ਲੜਦੇ ਲੋਕ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਬਿਜਲੀ ਬੋਰਡ ਦੀ ਗੰਦੀ ਮੈਨੇਜਮੈਂਟ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲੜਦੇ ਲੋਕ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਨਮਸਕਾਰ, ਟੀਵੀ A H I news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਪੰਜਾਬ ਰਾਜ ਬਿਜਲੀ ਬੋਰਡ ਕਰਮਚਾਰੀ ਦਲ ਦੇ ਡਿਵੀਜ਼ਨ ਪ੍ਰਧਾਨ ਸੁਖਵਿੰਦਰ ਸਿੰਘ ਗਿੱਲ ਦੀ ਅਗਵਾਈ ਹੇਠ ਪਾਵਰਕਾਮ ਐਕਸੀਅਨ ਦਫ਼ਤਰ ਧਾਰੀਵਾਲ ਵਿੱਚ ਨਵੇਂ ਸਾਲ ਦੋ ਹਜ਼ਾਰ ਚੌਵੀ ਦਾ ਕੈਲੰਡਰ ਅਤੇ ਡਾਇਰੀ ਰਿਲੀਜ਼ ਕੀਤੀ ਗਈ। ਇਸ ਮੌਕੇ ਤੇ ਬੁਲਾਰਿਆਂ ਨੇ ਕਿਹਾ ਕਿ ਆਪਣੀਆਂ ਹੱਕੀ ਮੰਗਾਂ ਮਨਵਾਉਣ ਲਈ ਸਾਨੂੰ ਮਜ਼ਬੂਤੀ ਨਾਲ ਇਕਜੁੱਟਤਾ ਨਾਲ ਖੜੇ ਹੋਣਾ ਚਾਹੀਦਾ ਹੈ। ਉਹਨਾਂ ਨੇ ਪੰਜਾਬ ਸਰਕਾਰ ਅਤੇ ਪਾਵਰਕਾਮ ਮੈਨੇਜਮੈਂਟ ਵਿਰੁੱਧ ਰੋਸ ਪ੍ਰਗਟ ਕਰਦੇ ਹੋਏ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਦੋ ਸੌ ਪਚਾਨਵੇਂ ਬਟਾ ਉੱਨੀ ਸਹਾਇਕ ਲਾਈਨਮੈਨਾਂ ਨੂੰ ਪਿਛਲੇ ਗਿਆਰਾਂ ਮਹੀਨਿਆਂ ਤੋਂ ਰੁਕੀਆਂ ਤਨਖਾਹਾਂ ਜਲਦ ਰਿਲੀਜ਼ ਨਾ ਕੀਤੀਆਂ ਅਤੇ ਤਿੰਨ ਸਾਲ ਦਾ ਪ੍ਰੋਬੇਸ਼ਨਲ ਪੀਰੀਅਡ ਪੂਰਾ ਕਰ ਚੁੱਕੇ ਕਰਮਚਾਰੀਆਂ ਨੂੰ ਬਣਦਾ ਪੂਰਾ ਸਕੇਲ ਨਾ ਦਿੱਤਾ ਤਾਂ ਪੂਰੇ ਪੰਜਾਬ ਅੰਦਰ ਸੰਘਰਸ਼ ਕੀਤਾ ਜਾਵੇਗਾ। ਇਸ ਮੌਕੇ ਤੇ ਸੁਖਵਿੰਦਰ ਸਿੰਘ ਗਿੱਲ ਤੋਂ ਇਲਾਵਾ ਬਲਵਿੰਦਰ ਸਿੰਘ ਬਾਜਵਾ, ਜਸਵਿੰਦਰ ਸਿੰਘ ਗਿੱਲ, ਤਰਲੋਕ ਸਿੰਘ ਖੁੰਡੀ, ਜਸਵਿੰਦਰ ਸਿੰਘ ਐਚਡੀਐਮ, ਗੁਰਮੁਖ ਸਿੰਘ, ਮੁਖਵਿੰਦਰ ਸਿੰਘ ਖਾਲਸਾ, ਦਵਿੰਦਰ ਸਿੰਘ ਵਰੈਚ, ਬਿਕਰਮਜੀਤ ਸਿੰਘ, ਸੁਖਦੇਵ ਸਿੰਘ ਲੱਕੀ, ਕਸ਼ਮੀਰ ਸਿੰਘ, ਹਰਪਾਲ ਸਿੰਘ, ਸਤਨਾਮ ਸਿੰਘ, ਦਿਲਬਾਗ ਸਿੰਘ ਜਫਰਵਾਲ, ਅਸ਼ੋਕ ਕੁਮਾਰ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਮੁਲਾਜ਼ਮ ਹਾਜ਼ਰ ਸਨ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ। ਤੁਹਾਨੂੰ ਦੱਸ ਦਿਓ, ਅੱਜ ਨਵੇਂ ਸਾਲ ਦਾ ਕੈਲੰਡਰ ਜਾਰੀ ਕੀਤਾ ਵਾ ਤੇ ਤੁਹਾਡੀ ਜਥੇਬੰਦੀ ਦੀਆਂ ਕੀ ਮੰਗਾਂ ਜੇ ਤੇ ਇਹਦੇ ਬਾਰੇ ਦੱਸ ਦਿਓ।
ਮੈਂ ਅੱਜ ਦੋ ਹਜ਼ਾਰ ਚੌਵੀ ਪੰਜਾਬ ਰਾਜ ਬਿਜਲੀ ਬੋਰਡ ਕਰਮਚਾਰੀ ਦਲ ਡਿਵੀਜ਼ਨ ਪ੍ਰਧਾਨ ਸੁਖਵਿੰਦਰ ਸਿੰਘ ਗਿੱਲ ਤੇ ਸਰਕਲ ਸਕੱਤਰ ਅੱਜ ਦੋ ਹਜ਼ਾਰ ਚੌਵੀ ਦਾ ਕੈਲੰਡਰ ਜਿਹੜਾ ਰਿਲੀਜ਼ ਕਰ ਰਹੇ ਆ। ਸਾਡੀਆਂ ਮੇਨ ਮੰਗਾਂ ਜਿਹੜੀਆਂ ਦੋ ਸੌ ਪਚਾਨਵੇਂ ਬਲੀਕ ਉੱਨੀ ਮੁਲਾਜ਼ਮਾਂ ਦੀਆਂ ਜਿਹੜੀਆਂ ਤਨਖਾਹਾਂ ਜਿਹੜੀਆਂ ਉਹ ਰਿਲੀਜ਼ ਕਰਾਈਆਂ ਜਾਣ, ਕਿਉਂਕਿ ਦਸ ਹਜ਼ਾਰ ਰੁਪਏ ਨਾਲ ਗੁਜ਼ਾਰਾ ਨਹੀਂ ਹੋ ਸਕਦਾ। ਮੈਂ ਪੰਜਾਬ ਸਰਕਾਰ ਨੂੰ ਤੇ ਬਿਜਲੀ ਬੋਰਡ ਦੀ ਮੈਨੇਜਮੈਂਟ ਨੂੰ ਬੇਨਤੀ ਕਰੂੰਗਾ ਕਿ ਜਲਦੀ ਤੋਂ ਜਲਦੀ ਦੋ ਸੌ ਪਚਾਨਵੇਂ ਬਲੀਕ ਉੱਨੀ ਮੁਲਾਜ਼ਮਾਂ ਦੀਆਂ ਤਨਖਾਹਾਂ ਰਿਲੀਜ਼ ਰਿਲੀਜ਼ ਕਰ ਕੀਤੀਆਂ ਜਾਣ। ਜੇ ਇਹ ਸਾਡੀ ਮੰਗ ਨਾ ਮੰਨੀ ਤਾਂ ਆਉਣ ਵਾਲੇ ਸਮੇਂ 'ਚ ਜੇ ਇੱਕ ਹੜਤਾਲ ਕੀਤੀ ਆ ਤਾਂ ਆਂਬਾ ਲੰਮੀ ਹੜਤਾਲ ਤੇ ਚੱਲਾਂਗੇ, ਰੋਸ ਮੁਜ਼ਾਹਰੇ ਕਰਾਂਗੇ, ਅਰਥੀ ਫੂਕ ਮੁਜ਼ਾਹਰੇ ਕਰਾਂਗੇ ਸਰਕਾਰਾਂ ਦੇ ਤੇ ਬਿਜਲੀ ਬੋਰਡ ਦੀ ਮੈਨੇਜਮੈਂਟ ਦੇ। ਇਸ ਕਰਕੇ ਮੈਂ ਦੁਬਾਰਾ ਫੇਰ ਇਹ ਬੇਨਤੀ ਕਰਦਾ ਕਿ ਲੋਹੜੀ ਦੀ ਜਾਂ ਮਾਘੀ ਦੇ ਵਿੱਚ ਇਹ ਮੁਲਾਜ਼ਮਾਂ ਨੂੰ ਜ਼ਰੂਰ ਕੋਈ ਨਾ ਕੋਈ ਖੁਸ਼ੀ ਦਿੱਤੀ ਜਾਵੇ, ਇਹਨਾਂ ਦੀਆਂ ਤਨਖਾਹਾਂ ਜਲਦੀ ਤੋਂ ਜਲਦੀ ਰਿਲੀਜ਼ ਕੀਤੀਆਂ ਜਾਣ। ਮੈਂ ਇਹੀ ਮੰਗ ਕਰਦਾ। ਦੂਜੀ ਮੰਗ ਮੇਰੀ ਨੌ ਸਾਲ ਆ, ਸੋਲਾਂ ਸਾਲ ਤੇ ਤੇਈ ਸਾਲ ਜਿਹੜੇ ਆ ਮੁਲਾਜ਼ਮਾਂ ਦੇ ਰੁਕੇ ਆ, ਉਹਦੇ ਵੀ ਨੋਟੀਫਿਕੇਸ਼ਨ ਜਿਹੜੇ ਆ ਜਲਦੀ ਜਲਦੀ ਸਰਕਾਰ ਰਿਲੀਜ਼ ਕਰੇ। ਮੈਂ ਇੰਨੀਆਂ ਮੰਗਾਂ ਮੰਗਦਾ ਹੋਇਆ।
ਕਿੰਨੇ ਮਹੀਨੇ ਦੀਆਂ ਤਨਖਾਹਾਂ ਪੈਂਡਿੰਗ ਹੈਗੀਆਂ ਵਾ ਦੋ ਸੌ ਪਚਾਨਵੇਂ ਉੱਨੀ ਵਾਲਿਆਂ ਦੀਆਂ?
ਕਰੀਬ ਦੇ ਕਰੀਬ ਗਿਆਰਾਂ ਮਹੀਨੇ ਹੋ ਚੁੱਕੇ ਆ। ਇਹਨਾਂ ਸਾਥੀਆਂ ਨੂੰ ਤਿੰਨ ਸਾਲ ਇਹਨਾਂ ਪ੍ਰੋਬੇਸ਼ਨ ਪੀਰੀਅਡ ਕੱਟ ਚੁੱਕੇ ਆ, ਗਿਆਰਾਂ ਮਹੀਨੇ ਹੋ ਗਏ ਆ। ਇਹ ਉਹ ਪ੍ਰੋਬੇਸ਼ਨ ਪੀਰੀਅਡ ਵਾਲੀ ਤਨਖਾਹ ਤੇ ਅੱਜ ਜੇ ਮਜ਼ਦੂਰ ਦੀ ਤਨਖਾਹ ਪੰਜ ਸੌ ਰੁਪਈਆ ਦਿਹਾੜੀ ਆ, ਪਰ ਸਾਡੇ ਮੁਲਾਜ਼ਮ ਜੇ ਨਗੂਲੀ ਦਸ ਹਜ਼ਾਰ ਰੁਪਈਏ ਨਾਲ ਪਰਿਵਾਰ ਦੀ ਪਾਲਣ ਪੋਸ਼ਣ ਕਰ ਰਹੇ ਆ। ਇਹ ਜਿਹੜਾ ਮੁਲਾਜ਼ਮਾਂ ਨਾਲ ਬੜਾ ਵੱਡਾ ਧੱਕਾ ਤੇ ਸ਼ੋਸ਼ਣ ਹੋ ਰਿਹਾ। ਮੈਂ ਸਰਕਾਰ ਕੋਲ ਫਿਰ ਦੁਬਾਰਾ ਮੰਗ ਕਰਦਾ, ਇਹ ਮੰਗ ਤੇ ਜਲਦੀ ਤੋਂ ਜਲਦੀ ਨੋਟ ਕੀਤੀ ਜਾਏ ਜੀ।